ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਆਪਾਂ ਲਗਾਤਾਰ ਆਪਣੇ ਐਫਰਟਸ ਨੂੰ ਲੈ ਕੇ, ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਲੈਕਚਰਰ ਦੀ ਮੰਗਾਂ ਨੂੰ ਲੈ ਕੇ ਜਾਂ 55% ਦੀ ਮੰਗ ਨੂੰ ਲੈ ਕੇ ਜਾਂ ਏਜ ਦੀ ਜਿਹੜੀ ਏਜ ਰਿਲੈਕਸੇਸ਼ਨ ਜੇ ਉਹਦੀ ਮੰਗ ਨੂੰ ਲੈ ਕੇ ਲਗਾਤਾਰ ਆਪਾਂ ਐਫਰਟਸ ਕਰ ਰਹੇ ਹਾਂ। ਤਾਂ ਬਿਲਕੁਲ ਜਿਹੜੇ ਆਪਣੇ ਘਿਰਾਓ ਸੀ ਲਗਾਤਾਰ ਚੱਲ ਰਿਹਾ, ਬੇਰੁਜ਼ਗਾਰ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਹੈ। ਤਾਂ ਤੁਸੀਂ ਵੀ ਦੇਖਿਆ, ਸਰਕਾਰ ਜਿਹੜੀ 15 ਅਗਸਤ ਨੂੰ ਆਪਣਾ ਜਿਹੜਾ ਆਜ਼ਾਦੀ ਦਿਹਾੜਾ ਮਨਾਉਣ ਦੀ ਸੰਕਲਪ ਸਰਕਾਰ ਨੇ ਵਿੱਢਿਆ ਹੋਇਆ ਸੀ, ਤਾਂ ਬੇਰੁਜ਼ਗਾਰਾਂ ਦੀਆਂ ਕਿਤੇ ਨਾ ਕਿਤੇ ਮੂੰਹ ਨੱਪੇ ਗਏ, ਉਹਨਾਂ ਦੇ ਤਾਲਾ ਲਾਇਆ ਗਿਆ, ਉਹਨਾਂ ਨੂੰ ਅੰਦਰ ਡੱਕਿਆ ਗਿਆ। ਤਾਂ ਬਿਲਕੁਲ ਉਸੇ ਤਰ੍ਹਾਂ ਅੱਜ ਬਿਲਕੁਲ ਕੱਲ੍ਹ ਦਾ ਅਰੈਸਟ ਕੀਤਾ ਹੈ, ਹੁਣ ਰਿਹਾਅ ਕੀਤਾ ਹੈ। ਤਾਂ ਸਾਥੀਓ, ਜਿਹੜੇ ਸਾਥੀ ਬਿਲਕੁਲ ਮੋਗੇ ਪਹੁੰਚੇ, ਉਹਨਾਂ ਦਾ ਧੰਨਵਾਦ, ਜਾਂ ਹੋਰ ਜਗ੍ਹਾ ਤੇ ਜਿੱਥੇ ਵੀ ਪ੍ਰਦਰਸ਼ਨ ਕੀਤਾ ਹੈ, ਤਾਂ ਸਾਰੇ ਸਾਥੀ ਬਿਲਕੁਲ ਲਗਾਤਾਰ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਬਿਲਕੁਲ ਤਿਆਰ ਬਰ ਤਿਆਰ ਰਹੋ। ਤਾਂ ਜਿਹੜੇ ਮੋਗੇ ਦੇ ਵਿੱਚ ਜਿਨ੍ਹਾਂ ਨੂੰ ਅਰੈਸਟ ਕੀਤਾ ਹੋਇਆ, ਹਾਲੇ ਤੱਕ ਥਾਣਿਆਂ ਦੇ ਵਿੱਚ ਡੱਕੇ ਹੋਏ ਹੈ। ਜੇਕਰ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਤਾਂ ਸਾਥੀਓ, ਆਪਾਂ ਫਿਰ ਇੱਕ ਵੱਡੇ ਕਾਫਲੇ ਨਾਲ ਮੋਗੇ ਪਹੁੰਚਦੇ ਹਾਂ। ਤਾਂ ਸਾਥੀਓ, ਤੁਸੀਂ ਤਿਆਰ ਰਹੋ, ਆਪਾਂ ਆਪਣੀਆਂ ਮੰਗਾਂ ਜਲਦ ਹੱਲ ਕਰਾਵਾਂਗੇ। ਧੰਨਵਾਦ ਸਾਥੀਓ।